ਜਿਹੜਾ ਤਾਂ ਪੋਲਿਊਸ਼ਨ ਦਾ ਮਸਲਾ ਹੈ ਨਾ, ਉਹਦੇ ਵਿੱਚ ਤਾਂ ਇਹ ਹੈ ਕਿ ਤੁਸੀਂ ਜੇ ਉਹਨੂੰ ਆਪਦਾ ਬਿਰਤਾਂਤ ਬਣਾ ਲਓ ਪੋਲਿਟਿਕਸ ਦਾ, ਤਾਂ ਉਹਦਾ ਅਸਰ ਪੈਣਾ ਸ਼ੁਰੂ ਹੋ ਜਾਂਦਾ। ਤੇ ਆਪਾਂ ਪਿੱਛੇ ਵੇਖਿਆ ਵੀ ਆਫਟਰ ਆਲ ਜੇ ਬੁੱਢੇ ਨਾਲੇ ਦੇ ਉੱਤੇ ਕੰਮ ਹੋਣਾ ਅੱਜ ਸ਼ੁਰੂ ਹੋਇਆ ਤਾਂ ਉਹ ਉਸ ਪ੍ਰੈਸ਼ਰ ਨੇ ਹੀ ਕਰਾਇਆ ਨਾ। ਜੇ ਮੱਤੇਵਾੜੇ ਵਾਲੀ ਰੱਖਿਆ ਤਾਂ ਉਸ ਸੰਘਰਸ਼ ਨੇ ਰੋਕਿਆ ਨਾ। ਜੇ ਜ਼ੀਰਾ ਫੈਕਟਰੀ ਬੰਦ ਰੱਖੀ ਤਾਂ ਉਹ ਸੰਘਰਸ਼ ਨੇ ਰੋਕਤੀ, ਠੀਕ ਹੈ ਨਾ। ਹੁਣ ਰਹੀ ਗੱਲ ਕਿ ਵੀ ਹੋ ਕੀ ਰਿਹਾ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਆਪਾਂ ਨੂੰ ਜਦੋਂ ਆਪਾਂ ਸੰਘਰਸ਼ ਕਰਦੇ ਹਾਂ ਤਾਂ ਆਪਾਂ ਨੂੰ ਟੀਚੇ ਐਂ ਰੱਖਣੇ ਪੈਂਦੇ, ਬੰਦ ਕਰਾਓ, ਠੀਕ ਹੈ। ਹੋਣਾ ਇਹ ਚਾਹੀਦਾ ਵੀ ਸਰਕਾਰਾਂ ਇੱਕ ਫੇਜ਼ਡ ਮੈਨਰ 'ਚ ਦੇ ਦੇਣ, ਜਿਵੇਂ ਆਪਾਂ ਕਾਰਾਂ ਦਾ BS1, BS2, BS6 ਲਿਆਂਦਾ ਸੀ, ਉਵੇਂ ਇੱਕ ਫੇਜ਼ ਮੈਨਰ 'ਚ ਕਹਿ ਦੇਣ ਵੀ ਆਹ ਇੰਡਸਟਰੀ ਐਂ ਬੰਦ ਹੋ ਜੂਗੀ, ਆਹ ਇਸ ਟਾਈਮ ਬੰਦ ਹੋ ਜੂਗੀ, ਇਹ ਅਪਗ੍ਰੇਡ ਹੋ ਜੂਗੀ ਤੇ ਜਿਹੜੀ ਪਾਣੀ ਅੰਦਰ ਪਾ ਰਹੀ ਆ ਉਹ ਅਸੀਂ ਹੁਣੇ ਬੰਦ ਕਰ ਰਹੇ ਹਾਂ, ਠੀਕ ਹੈ। ਇੱਕ ਤਾਂ ਇਹ ਕਰਨ ਦੀ ਲੋੜ ਹੈਗੀ ਆ। ਦੂਜੀ ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਅਰਬਨ ਵੇਸਟ ਜਿਹੜਾ ਨਾ, ਸ਼ਹਿਰੀ ਗੰਦ ਜਿਹੜਾ ਪੈਦਾ ਹੋ ਰਿਹਾ, ਉਹ ਕੀ ਕਰ ਰਹੇ ਆ ਆਪਾਂ? ਸ਼ਹਿਰਾਂ ਤੋਂ ਚੱਕਦੇ ਆ, ਪਿੰਡ 'ਚ ਡੰਪ ਕਰ ਦਿੰਦੇ ਆ, ਜਿਹਦਾ ਵਿਚਾਰੇ ਦਾ ਕੋਈ ਕਸੂਰ ਹੀ ਨਹੀਂ ਹੁੰਦਾ, ਹੈ ਨਾ, ਉਹਨੇ ਥੋੜ੍ਹਾ ਪੈਦਾ ਕੀਤਾ। ਸੋ ਪਰ ਅਰਬਨ ਵੇਸਟ ਦੇ ਉੱਤੇ ਪੰਜਾਬ ਸਰਕਾਰ ਕੋਈ ਸਕਾਰਾਤਮਕ ਜਾਂ ਪੋਜ਼ਿਟਿਵ ਕਦਮ ਨਹੀਂ ਚੱਕ ਰਹੀ। ਉਹ ਇਸ ਕਰਕੇ ਆ ਕਿ ਵੀ ਇਹਨਾਂ ਦੀ ਕੇਂਦਰ ਨਾਲ ਕੋਈ ਲੱਗਦੇ ਸ਼ੋਅ ਇਹ ਕਰਦੇ ਆ ਜਿਵੇਂ ਸਾਡੀ ਬਣਦੀ ਨਹੀਂ, ਤੇ ਤਕਰੀਬਨ ਬਹੁਤ ਸਕੀਮਸ ਆ ਜਿਹੜੀਆਂ ਲਾਗੂ ਨਹੀਂ ਕਰ ਰਹੇ, ਗ੍ਰਾਂਟਸ ਦੀਆਂ ਕਮੀਆਂ, ਗ੍ਰਾਂਟ ਨਾ ਇੰਪਲੀਮੈਂਟ ਹੋਣਾ, ਜਾਂ ਇੱਕ ਤਾਂ ਇਹ ਪ੍ਰੋਬਲਮ ਆ। ਦੂਜੀ ਹੈ ਕਿ ਵੀ ਅਰਬਨ ਵੇਸਟ ਬਣ ਬਹੁਤ ਰਿਹਾ ਪੰਜਾਬ 'ਚ, ਤਕਰੀਬਨ 1233 ਇਨਲੈਟਸ ਹੈਗੀਆਂ, ਮਤਲਬ ਜਿਹੜੀਆਂ ਕਿ ਸਤਲੁਜ ਦੇ ਵਿੱਚ ਜਾਂ ਬਿਆਸ ਦੇ ਵਿੱਚ ਪਾਣੀ ਪੈਂਦਾ ਹੈ ਮਾੜਾ ਹੈ, 1233 ਥਾਂ ਆਪਾਂ ਨੂੰ ਸਾਰੀਆਂ ਰੋਕਣ ਦੀ ਲੋੜ ਆ, ਠੀਕ ਆ। ਉਹਦੇ ਤਰੀਕੇ ਵੀ ਹੈਗੇ ਆ ਦੁਨੀਆ ਦੇ ਵਿੱਚ ਕਿ ਵੀ ਇਹ ਨਹੀਂ ਕਿ ਵੀ ਤਰੀਕਾ ਹੀ ਹੈ ਨਹੀਂ, ਠੀਕ ਹੈ ਜੀ। ਪਰ ਉਹ ਹੁਣ ਕੀ ਪੈਸੇ ਦੀ ਘਾਟ ਆ ਕਿ ਇੰਟੈਂਸ਼ਨ ਦੀ ਘਾਟ ਆ ਕਿ ਕੀ ਆ? ਜਿਹੜਾ ਐਕਟਿਵਿਸਟ ਹੁੰਦਾ, ਜਿਵੇਂ ਆਪਾਂ ਸੰਘਰਸ਼ ਕਰਨਾ, ਆਪਾਂ ਇਹ ਕੰਮ ਆਪਣਾ ਨਹੀਂਗਾ ਵੀ ਇਹ ਕਿਵੇਂ ਰੁਕੂਗਾ, ਇਹ ਸਰਕਾਰ ਦਾ ਕੰਮ ਆ, ਉਹਨੇ ਦੱਸਣਾ ਕਿ ਕਿਵੇਂ ਰੁਕੂਗਾ।
ਸੁਨੇਹਾ ਦੇਣਾ, ਉੱਥੇ ਸੰਘਰਸ਼ ਕਰ ਸਕਦੇ ਹੋ, ਉੱਥੇ ਦੱਸ ਸਕਦੇ ਹੋ।
ਅਸੀਂ ਤੁਹਾਨੂੰ ਟੈਕਸ ਦਿੰਦੇ ਹਾਂ, ਅਸੀਂ ਤੁਹਾਨੂੰ ਚੁਣਿਆ, ਇਹ ਖਤਰਨਾਕ ਆ ਲੋਕਾਂ ਵਾਸਤੇ, ਇਹਨੂੰ ਰੋਕੋ। ਇਹ ਖਤਰਨਾਕ ਇਸ ਕਰਕੇ ਆ ਕਿ let's say industry ਜਿਹੜੀ ਲਾਈ ਵੀ ਆ, ਉਹ ਇਹਨਾਂ ਨੂੰ 1000 ਕਰੋੜ ਰੈਵਨਿਊ ਦਿੰਦੀ ਆ, ਤੇ ਜੇ 2000 ਕਰੋੜ ਆਪਾਂ ਹੈਲਥ ਦੇ ਉੱਤੇ ਤੇ ਲੋਕਾਂ ਦੀ ਬਿਮਾਰੀ ਤੇ ਹੀ ਖਰਚ ਦੇਣਾ, ਤੇ ਫਿਰ ਤਾਂ ਆਪਾਂ ਪੱਟੇ ਚੰਗੇ ਨਾ। ਕਹਾਵਤ ਹੈ ਨਾ, ਭੱਠ ਪਏ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਆਪਾਂ ਕਰਨਾ ਕੀ ਆ?